ਉਹ ਤੁਹਾਨੂੰ ਕਰਕੇ ਦਿਖਾਉਂਦੇ ਆ ਇਹਦਾ ਕੀ ਬੈਨੀਫਿਟ ਆ।
ਠੀਕ ਹੈ ਜੀ।
ਮਾਤਾ ਜੀ ਕਰਕੇ ਦਿਖਾਣਾ, ਤੁਹਾਨੂੰ ਆਪੇ ਫਰਕ ਲੱਗੇਗਾ ਇਹਦੇ ਨਾਲ।
ਅੱਛਾ ਜੀ।
ਸਿਰ ਤੇ ਜਦੋਂ ਨੱਪਦੇ ਆ ਨਾ, ਸਾਰਾ ਸਿਰ, ਕਹਿੰਦੇ ਅੱਧਾ ਸਿਰ ਦਰਦ ਰਹਿੰਦਾ ਵਾ, ਪੂਰਾ ਸਿਰ ਦਰਦ ਰਹਿੰਦਾ ਵਾ।
ਹਾਂਜੀ ਹਾਂ। ਹਾਂ ਜੀ ਹਾਂ।
ਇਹ ਸਿਰ ਵਾਸਤੇ ਪੁਆਇੰਟ ਨੇ ਪੂਰਾ।
ਠੀਕ ਹੈ ਜੀ।
ਇਹ ਨਾ ਸਿਰ ਬਿਲਕੁਲ ਹੌਲਾ ਹੋ ਜਾਂਦਾ ਵਾ ਦੋ ਚਾਰ ਮਿੰਟ 'ਚ।
ਠੀਕ ਹੈ ਜੀ। ਅ, ਠੀਕ ਠੀਕ ਹੈ। ਠੀਕ ਐ ਪੋਲਾ ਪੋਲਾ ਆਓ।
ਪੋਲਾ ਪੋਲਾ, ਹਾਂ, ਰਗੜਨਾ ਹੁੰਦਾ, ਮਸਾਜ ਹੋ ਜਾਂਦੀ ਸਿਰ ਦੀ
ਹਾਂ, ਦਬਾ
ਹਾਂ
ਚੰਗੀ ਤਰ੍ਹਾਂ।
ਦੇਣਾ ਥੋੜ੍ਹਾ ਬਹੁਤਾ,
ਹਾਂਜੀ ਹਾਂ।
ਹੂੰ
ਜਿਹੜਾ ਮਤਲਬ ਪ੍ਰੈਸ਼ਰ ਚੱਲੇ ਖੂਨ ਦਾ।
ਠੀਕ ਹੈ ਜੀ।
ਹਾਂ।
ਵਾਹ ਜੀ ਵਾਹ ਵਾਹ ਵਾਹ।
ਹੂੰ।
ਜਿਵੇਂ ਉਹ ਮਾਲਿਸ਼ ਕਰਦੇ ਆ ਨਾ ਆਪਾਂ ਐਂ ਕਰ ਕਰਕੇ ਆਹ ਚੀਜ਼ ਉਹ
ਹਾਂ, ਹੱਥਾਂ ਨਾਲ, ਹਾਂ,
ਆਹ ਆਹ
ਉਹ
ਉਹ ਨਾ
ਉਹ ਇਹ ਚੀਜ਼ ਹੁੰਦੀ ਹੈ।
ਠੀਕ ਆ, ਠੀਕ ਹੈ ਜੀ, ਠੀਕ ਹੈ।
ਆਹ ਨਾੜ ਇੱਥੇ ਹੁੰਦੀ, ਇਹ ਨਾੜ ਇੱਥੇ ਨਾੜ ਜਿਹੜੀ ਹੈ ਨਾ, ਇਹਦਾ ਖੂਨ ਦਾ ਇੱਥੋਂ ਰੁਕਦੀ ਹੈ ਨਾ, ਇਹਦੇ ਨਾਲ ਗੈਸ ਨਿਕਲ ਜਾਂਦੀ ਫਿਰ।
ਹਾਂਜੀ ਹਾਂ। ਹਾਂਜੀ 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 ਹਾਂਜੀ, ਆਹ ਚੀਜ਼ ਦੇ ਪਿੱਛੋਂ ਆ ਗਿਆ ਜੀ।
ਹਾਂ, ਇਸ ਤਰ੍ਹਾਂ ਹੱਥਾਂ ਨਾਲ ਵੀ ਅਸੀਂ ਇਹ ਦਬਾ ਦਿੰਦੇ ਹਾਂ, ਇਹਨਾਂ ਤੇ ਘੱਟ ਕਰਨੇ ਹਾਂ ਇਸ ਤਰ੍ਹਾਂ ਕਰਕੇ ਇਹ ਇਹ
ਹਾਂਜੀ ਹਾਂ ਹਾਂ। ਹਾਂ ਜੀ ਹਾਂ, ਵਾਹ ਜੀ।
ਇੱਦਾਂ ਮਾਤਾ ਜੀ ਉਹਨਾਂ ਦਾ ਟਰੀਟਮੈਂਟ ਕਰਦੇ ਆ ਜਿਨ੍ਹਾਂ
ਅੱਛਾ ਜੀ।
ਫਿਰ ਇਸ ਤਰ੍ਹਾਂ ਇਹ
ਨੂੰ ਬਹੁਤ ਸਾਰਾ ਸਰਵਾਈਕਲ ਰਹਿੰਦੀ ਏ,
ਇਸ ਤਰ੍ਹਾਂ
ਹਾਂਜੀ ਹਾਂ।
ਦਰਦ ਰਹਿੰਦੀ ਏ, ਫਿਰ ਮਾਤਾ ਜੀ ਘੰਟਾ ਲਾਉਂਦੇ, ਉਹਨਾਂ ਨੂੰ ਲੰਮੇ ਪਾ ਕੇ ਬਿਠਾ ਕੇ ਇਹ
ਹਾਂਜੀ ਹਾਂ।
ਇਸ ਤਰ੍ਹਾਂ ਫਿਰ ਇਹ।
ਕਰਦੇ ਸਾਰਾ ਟਰੀਟਮੈਂਟ।
ਬੰਦ ਕਰ ਦੇਣਾ, ਠੀਕ ਹੈ ਜੀ। ਦੋਸਤੋ, ਅਸੀਂ ਮਾਤਾ ਜੀ ਦੀਆਂ ਪਹਿਲਾਂ ਬਹੁਤ ਸਾਰੀਆਂ ਵੀਡੀਓ ਬਣਾਈਆਂ ਨੇ।
ਹਾਂ।
ਤੁਹਾਡੇ ਬਹੁਤ ਸਾਰੇ ਕਮੈਂਟ ਆ ਰਹੇ ਸੀ ਕਿ ਸਾਡੇ ਬੱਚਿਆਂ ਨੂੰ ਇਹ ਪ੍ਰੋਬਲਮ ਆ, ਜਾਂ ਕੱਦ ਨਹੀਂ ਵੱਧਦਾ, ਜਾਂ ਕਿਸੇ ਨੂੰ ਲੀਵਰ ਦੀ ਪ੍ਰੋਬਲਮ ਆ, ਜਾਂ ਕਿਸੇ ਨੂੰ ਫੈਟ ਦੀ ਪ੍ਰੋਬਲਮ ਆ, ਜਾਂ ਕਿਸੇ ਦੇ ਵਾਲ ਝੜ ਰਹੇ ਨੇ, ਜਾਂ ਅਸੀਂ ਕਹਦੇ ਹਾਂ ਕਮਰ ਦਰਦ ਦੀ ਪ੍ਰੋਬਲਮ ਆ। ਮਤਲਬ ਬਹੁਤ ਸਾਰੇ ਤੁਹਾਡੇ ਸਵਾਲ ਸੀ, ਅੱਜ ਉਹ ਸਾਰੇ ਇਹ ਮਾਤਾ ਜੀ ਦੇ ਬੇਟਾ ਨੇ। ਤੇ ਤੇ ਵੀਰੇ, ਪਹਿਲਾਂ ਸਵਾਗਤ ਕਰਦੇ ਸਾਡੇ ਚੈਨਲ ਤੇ, ਤੇ ਨਮਸਕਾਰ ਮਾਤਾ ਜੀ।
ਧੰਨਵਾਦ, ਧੰਨਵਾਦ ਤੁਹਾਡੇ ਚੈਨਲ ਦਾ ਵੀ।
ਨਮਸਕਾਰ ਜੀ, ਧੰਨਵਾਦ
ਹਾਂ,
ਹੋਰ ਸਿਹਤਾਂ ਵਧੀਆ ਜੀ?
ਧੰਨਵਾਦ।
ਬਹੁਤ ਵਧੀਆ। ਇਸ ਚੈਨਲ ਨੂੰ ਲਾਈਕ ਕਰਨ, ਸ਼ੇਅਰ ਕਰਨ ਵੱਧ ਤੋਂ ਵੱਧ ਜਿੰਨਾ ਕਰ ਸਕਦੇ ਆ।
ਬਾਈ ਜੀ, ਇਹ ਸਮਾਨ ਦੇਖ ਕੇ ਮੈਨੂੰ ਬਹੁਤ ਵਧੀਆ ਲੱਗਿਆ ਤੇ ਮੇਰੇ ਕੁਝ ਸਵਾਲ ਆ ਗਏ ਮਨ ਦੇ ਵਿੱਚ ਕਿ ਜਿਹੜਾ ਇਹ ਸਮਾਨ ਰੱਖਿਆ ਤਾਂ ਇੱਕ ਇੱਕ ਕਰਕੇ ਤਾਂ ਮੇਰੇ ਦੋਸਤਾਂ ਨੂੰ ਸਾਰਾ ਦਿਖਾ ਦਿਓ। ਮੰਨ ਲਓ ਜੇ ਆਹ ਚੀਜ਼ ਅਸੀਂ ਵਰਤ ਰਹੇ ਹਾਂ, ਇਹਦਾ ਕੀ ਮਤਲਬ ਆ? ਜੇ ਅਸੀਂ ਆਹ ਥੋੜ੍ਹੇ ਥੋੜ੍ਹੇ ਜਿਹੇ ਇੱਕ ਟਿਪਸ ਨੇ, ਇਹਦਾ ਕੀ ਮਤਲਬ ਆ? ਹਰੇਕ ਕੱਲੀ ਕੱਲੀ ਚੀਜ਼ ਦਾ ਮਤਲਬ ਕੀ ਆ ਤੇ ਇਹਨੂੰ ਕਿਹੜਾ ਮਰੀਜ਼ ਵਰਤ ਸਕਦਾ ਜਾਂ ਕਿਹੜੇ ਮਰੀਜ਼ ਨੂੰ ਜ਼ਿਆਦਾ ਜ਼ਰੂਰਤ ਆ?
ਇਹ ਮਾਤਾ ਜੀ ਸਾਰੇ acupressure ਸਮਾਨ ਆ, ਜਿਹੜੇ ਕਈ ਮੰਜੇ ਤੇ ਬੈਠੇ ਨੇ ਜਾਂ ਸਰਵਾਈਕਲ ਬਹੁਤ ਜ਼ਿਆਦਾ ਹੋ ਚੁੱਕੀ ਹੈ, ਕਿ ਇਹਨੂੰ ਕਮਰ ਦਰਦ ਬੜਾ, ਸਿਰ ਬੜਾ ਭਰਾ ਰਹਿੰਦਾ ਵਾ, ਉਹ ਯੋਗ ਨਹੀਂ ਕਰ ਸਕਦੇ, ਜ਼ਿਆਦਾ ਦਿੱਕਤ ਦੀ ਪਰੇਸ਼ਾਨੀ ਹੈਗੀ ਏ, ਤੇ ਉਹਨਾਂ ਨੇ ਫਿਰ ਇਹ ਜਿਹੜੇ acupressure ਦੀਆਂ ਯੰਤਰ ਬਣੇ ਨੇ, ਲੱਕੜੀ ਦੇ ਬਣੇ ਆ ਸਾਰੇ, ਲੱਕੜੀ ਦੇ ਔਜ਼ਾਰ ਬਣੇ ਹੋਏ ਨੇ।
ਅੱਛਾ ਜੀ। ਹਾਂਜੀ। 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 ਹੂੰ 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 ਹੂੰ। ਹਾਂਜੀ। ਠੀਕ ਹੈ ਜੀ। ਹਾਂਜੀ।
ਲੱਕੜੀ ਸਾਡੇ ਜੀਵਨ ਬਹੁਤ ਉਪਜਾਊ ਹੁੰਦੀ ਹੈ, ਬੈਨੀਫਿਟ ਦਿੰਦੀ ਹੈ।
ਹਾਂਜੀ ਹਾਂ।
ਇਹ ਫਿਰ ਮਾਤਾ ਜੀ ਵਰਤੋਂ ਕਰਦੇ ਆ, ਮਾਤਾ ਦੱਸਣਗੇ ਕੀ ਕੀ ਕਰਦੇ, ਯੋਗਾ ਦੱਸਣਗੇ।
ਹਾਂਜੀ। ਹਾਂਜੀ ਮਾਤਾ ਜੀ, ਇੱਕ ਵਾਰ ਇੱਕ ਚੱਕ ਲਓ, ਉਹਦੀ ਤੁਸੀਂ ਵਰਤੋਂ ਮਤਲਬ ਇੱਕ ਇੱਕ ਕਰਕੇ। ਹਾਂ, ਮੰਨ ਲਓ ਇਹ ਛੋਟੀਆਂ ਟਿਪਸ ਨੇ, ਨੇੜੇ ਹੋ ਕੇ ਦਿਖਾ ਦੀ ਦੋਸਤਾਂ ਨਾਲ ਹੁੰਦੇ।
ਇਹ ਇਹਨਾਂ ਨੇ ਕਰਕੇ ਦਿਖਾ ਦਿਓ।
ਅੱਛਾ।
ਹਾਂ, ਇਹ ਜਿਹੜੇ ਪੁਆਇੰਟ ਨੇ ਨਾ, ਇਸ ਤਰ੍ਹਾਂ ਇਹ ਬਾਥਰੂਮ ਵਾਸਤੇ ਦਬਾਉਣੇ ਨੇ।
ਹਾਂਜੀ। ਅੱਛਾ ਜੀ।
ਹਾਂ,
ਇਹ ਅੰਗੂਠੇ ਦਾ acupressure ਪੁਆਇੰਟ ਹੈਗਾ ਇੱਥੇ ਸਾਰਾ।
ਪਰ
ਅੱਛਾ ਜੀ।
ਠੀਕ ਆ, ਵਾਹ ਜੀ ਵਾਹ।
ਇਹ ਸਾਰੇ ਪੁਆਇੰਟ ਨੱਪਣੇ ਹੁੰਦੇ ਨੇ।
ਅੱਛਾ, ਇੱਥੋਂ ਨੱਪਣੇ ਹੁੰਦੇ ਨੇ ਜੀ।
ਹਾਂ, ਯਾਨੀ ਕਿ ਦੋ ਚਾਰ ਮਿੰਟ ਉੱਧਰੋਂ ਕੀਤਾ, ਦੋ ਚਾਰ ਮਿੰਟ ਉੱਧਰੋਂ ਕੀਤਾ, ਕਿਉਂਕਿ ਸਮਾਂ ਵੀਡੀਓ ਦੇ ਹੁੰਦਾ ਨਾ, ਇੱਥੋਂ ਥੋੜ੍ਹਾ ਸ਼ੋਰਟਕਟ ਦੱਸਦੇ ਆਪਾਂ ਸਾਰੇ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ
ਉਸ ਤੋਂ ਬਾਅਦ ਇਹ ਮਾਤਾ ਜੀ ਤੁਹਾਨੂੰ ਜਿਹੜਾ ਗਾਂਹ ਨੈਕਸਟ ਹੈਗਾ ਵਾ, ਇਹ ਛੱਲੀ ਦਾ, ਜਿਨ੍ਹਾਂ ਦੇ ਕਹਿੰਦੇ ਨੇ ਕਿ ਮੇਰੀ ਮੁੱਠੀ ਬੰਦ ਨਹੀਂ ਹੁੰਦੀ ਜੀ,
ਹਾਂਜੀ ਹਾਂ ਹਾਂਜੀ ਹਾਂ
ਹਾਂ, ਪੰਜਾਹ ਪੰਜਾਹ
ਮੁੱਠੀ ਬੰਦ, ਮੇਰੀ ਉਂਗਲਾਂ ਜਾਮ ਹੋ ਗਈਆਂ ਜੀਆਂ, ਮੇਰੇ ਹੱਥ ਕੰਮ ਨਹੀਂ ਕਰਦੇ ਜੀ,
ਹਾਂਜੀ ਹਾਂ ਹਾਂ ਹਾਂਜੀ ਹਾਂ।
ਉਹ ਇਸ ਤਰ੍ਹਾਂ ਕਰਕੇ, ਇਹ ਇਸ ਤਰ੍ਹਾਂ,
ਮੇਰੇ ਬਾਜੂ ਕੰਮ ਨਹੀਂ ਕਰਦੇ, ਫਿਰ ਉਹਨਾਂ ਵਾਸਤੇ ਇਹ ਹੈਗਾ ਵਾ, ਉਹ ਕਿਵੇਂ ਹੱਥ ਕੰਮ ਕਰ, ਮੁੱਠੀ ਬੰਦ ਨਹੀਂ ਹੁੰਦੀ ਜਿਨ੍ਹਾਂ ਦੀ।
ਇਸ ਤਰ੍ਹਾਂ ਕਰਕੇ ਆਹ ਇਹ
ਇੱਕ ਇਹ ਆ, ਇੱਦਾਂ ਇੱਦਾਂ ਕਰਨਾ ਉਹਨਾਂ ਨੇ ਬਾਰ-ਬਾਰ। ਇਹ ਤੁਸੀਂ
ਤੇ ਇੱਕ ਇਹ
ਦਬਾਉਣਾ ਹੈ।
ਹਾਂ ਐ ਘੁਮਾ ਸਕਦੇ ਜੇ।
ਇਹਦੇ ਨਾਲ ਕੋਈ ਐਂ ਵੀ ਘੁਮਾ ਸਕਦਾ?
ਇਸ ਤਰ੍ਹਾਂ ਵੀ ਘੁਮਾ ਸਕਦੇ ਹਾਂ।
ਇਹ ਇਹ ਹਾਰਟ, ਲੀਵਰ, ਕਿਡਨੀ ਦੇ ਪੁਆਇੰਟ ਨੇ ਤੁਹਾਡੇ ਸਾਡੇ, ਹਾਰਟ, ਲੀਵਰ, ਕਿਡਨੀ ਦੇ ਪੁਆਇੰਟ ਨੇ, ਉਹਦੇ ਨੱਪੇ ਜਾਂਦੇ ਨਾਲ ਨਾਲ।
ਇਹ ਪਰ
ਓਕੇ, ਆਪਣੇ ਆਪ 'ਚ ਉਹ।
ਹਾਂ, ਇਹਨੂੰ ਪਹਿ- ਜਦੋਂ ਤੁਸੀਂ ਇੱਦਾਂ ਦਾ ਕਰੋਗੇ ਚੰਗੀ ਤਰ੍ਹਾਂ, ਇਹ ਨੱਪੇ ਜਾਂਦੇ ਪੁਆਇੰਟ,
ਹਾਂਜੀ ਹਾਂ
ਘੁੱਟ ਘੁੱਟ ਕੇ ਕਰਨਾ, ਘੁੱਟ ਘੁੱਟ ਕੇ ਕਰਨਾ ਹੈ, ਪੋਲਾ ਪੋਲਾ ਨਹੀਂ,
ਘੁੱਟ ਘੁੱਟ ਕੇ ਫਿਰ ਇੱਦਾਂ ਦਾ ਕਰਨਾ ਵਾ, acupressure ਹੋ ਜਾਏਗਾ, ਪੁਆਇੰਟ ਨੱਪੇ ਜਾਣਗੇ ਜ਼ੋਰ ਲਾ
ਹਾਂਜੀ ਹਾਂ
ਪੋਲੇ ਪੋਲੇ ਨਾਲ ਨਹੀਂ ਗੱਲ ਬਣਦਾ ਜ਼ੋਰ ਦੇ ਨਾਲ।
ਕੇ। ਤੁਸੀਂ ਇੱਦਾਂ ਦਾ ਕਰਕੇ ਦੇਖੋ, ਤੁਹਾਨੂੰ ਮਹਿਸੂਸ ਹੋਏਗਾ, ਤੁਹਾਡੇ ਸਿਰ 'ਤੇ ਅਸਰ ਪੈਂਦਾ ਹੋਏਗਾ।
ਹਾਂਜੀ ਹਾਂ ਆ ਹਾਂ ਆ ਕੱਢਦੀਆਂ ਨੇ ਚੀਜ਼ਾਂ ਹੌਲੀ ਹੌਲੀ।
ਹਾਂ, ਆਹ ਵੇਖੋ, ਸਿਰ 'ਤੇ ਪੈਂਦਾ ਵਾ, ਇੱਥੇ ਪੈਂਦਾ ਵਾ ਅਸਰ, ਇੱਥੇ ਪੈਂਦਾ ਅਸਰ, ਇਹ ਸਾਰਾ ਐਂ ਜ਼ੋਰ ਨਾਲ ਨੱਪਣਾ ਹੁੰਦਾ ਨਾ, ਇੱਦਾਂ ਨੱਪੋ ਜ਼ੋਰ ਨਾਲ, ਬਹੁਤ ਬੈਨੀਫਿਟ ਆ।
ਹਾਂਜੀ, ਠੀਕ ਆ, ਠੀਕ ਹੈ ਜੀ,
ਜਿਹੜੇ ਕਿ ਬੰਦੇ ਤੁਰ ਫਿਰ ਨਹੀਂ ਸਕਦੇ, ਬੈਠੇ ਜਾਂ ਲੇਟੇ ਨੇ, ਉਹਨਾਂ ਨੂੰ ਇਹ ਚੀਜ਼ਾਂ ਕਰਾਉਂਦੇ।
ਇਹਨੂੰ
ਫਿਰ ਮਾਤਾ ਜੀ ਲਟਾ ਕੇ ਉਹਨਾਂ ਨੂੰ ਘੰਟਾ ਡੇਢ ਘੰਟਾ ਲਾਉਂਦੇ ਨੇ।
ਠੀਕ ਹੈ ਜੀ।
ਇਹ ਗੇਂਦ ਦੀ ਗੇਂਦ ਵੀ ਇਹਦੇ ਵਾਸਤੇ ਵੀ ਆ।
ਆਹ ਇਹ ਵੇਖੇ, ਆਹ ਇਹ ਜਿਹੜੀ ਚੀਜ਼ ਨਾ ਆਹ ਵੇ, ਆ
ਜਿਹਨਾਂ ਮੁੱਠੀਆਂ ਨਹੀਂ ਬੰਦ ਹੁੰਦੀਆਂ,
ਹਾਂਜੀ ਹਾਂ
ਆ
ਉਂਗਲਾਂ ਜਾਮ ਹੋ ਗਈਆਂ ਜਿਨ੍ਹਾਂ ਦੀਆਂ,
ਹਾਂਜੀ ਹਾਂ,
ਐ ਸ਼ੁਕਰ ਹੈ
ਕੰਮ ਨਹੀਂ ਕਰਦੇ, ਉਹਨਾਂ ਫਿਰ ਇਹ ਇਹ ਯੰਤਰਾਂ ਨਾਲ ਕਰਦੇ ਆ ਠੀਕ।
ਇਹਦੇ ਆ
ਠੀਕ ਆ।
ਹਾਂ, ਉਹਨਾਂ ਨੂੰ ਇਹ ਕਹਿੰਦੇ ਇਹ ਵਧੀਆ ਦਿਹਾੜੀ 'ਚ ਦਸ ਵਾਰੀ, ਵੀਹ ਵਾਰੀ ਉਹਨਾਂ ਦੀ ਉਂਗਲਾਂ ਕੰਮ ਕਰਨੀ ਚਾਲੂ ਹੋ ਜਾਣਗੀਆਂ ਪ੍ਰੈਸ਼ਰ ਦੇਣ ਦੇ ਨਾਲ।
ਆ
ਪ੍ਰੈਸ਼ਰ ਦੇ ਨਾਲ,
ਇੰਨਾ ਬੈਨੀਫਿਟ ਆ। ਹਾਂ, ਦੋਨੇ ਹੱਥ ਨਾਲ।
ਠੀਕ ਹੈ।
ਹਾਂਜੀ,
ਇਸ ਤਰ੍ਹਾਂ ਆ
ਅੱਛਾ, ਜਿਵੇਂ ਆਪਾਂ ਉਹ ਲੱਡੂ ਵੱਟਦੇ, ਫੜਾਇਓ ਮੈਨੂੰ।
ਹੂੰ ਇਹ ਵਾਲਾ
ਠੀਕ ਆ ਜੀ।
ਹਮ
ਇਹ ਗੇਂਦ ਆ।
ਉਹ ਜਿਵੇਂ ਆਹ ਚੀਜ਼
ਆ ਆ
ਹਾਂ, ਇਹਨੂੰ ਨੱਪਣਾ
ਐ, ਆਹ ਚੀਜ਼ ਐਂ ਦੱਬੀ ਜਾਵੇ।
ਆ ਇਸ ਤਰ੍ਹਾਂ ਦਾ ਆ ਆ
ਨੱਪਣਾ, ਫਿਰ ਉਂਗਲਾਂ ਜਾਨ ਪੈਣੀ ਚਾਲੂ ਹੋ ਜਾਂਦੀ ਹੈ।
ਠੀਕ ਆ ਜੀ,
ਹੂੰ ਤਾਕਤ ਬਣਦੀ ਇਹਦੇ ਨਾਲ।
ਇਹ ਤਾਕਤ ਬਣਦੀ ਇਹਦੇ ਨਾਲ।
ਠੀਕ ਆ।
ਇਹ ਚੁਭਦੀਆਂ ਨੇ, ਚੁਭਦੀਆਂ, ਖੂਨ ਦਾ ਸਰਕਲ ਚੱਲਦਾ ਵਾ ਜੇ ਰੁਕਿਆ ਪਿਆ।
ਆ ਪੁੱਟਾ, ਹਾਂ, ਖੂਨ ਦਾ ਸਰਕਲ ਚੱਲੇਗਾ।
ਹੂੰ ਹੂੰ ਹੂੰ।
ਨੈਕਸਟ ਇਹ ਤੁਹਾਨੂੰ ਕਰਕੇ ਦਿਖਾਣਗੇ।
ਇਹ ਦੋਸਤੋ, ਅਸੀਂ ਅਕਸਰ ਚੀਜ਼ਾਂ ਲੈ ਤਾਂ ਲੈਂਦੇ ਹਾਂ, ਪਰ ਸਾਨੂੰ ਇਹਦੀ ਵਰਤੋਂ ਦਾ ਪਤਾ ਨਹੀਂ ਹੁੰਦਾ।
ਹਾਂ
ਜਿਸ ਦੁਕਾਨਦਾਰ ਤੋਂ ਅਸੀਂ ਲੈਂਦੇ ਹਾਂ ਤੇ ਸਾਨੂੰ ਉਹ ਕਹਿੰਦੇ ਨੇ ਵੀ ਹਾਂ ਯੋਗੇ ਦੇ ਕੰਮ ਆਉਂਦੇ ਨੇ, ਪਰ ਸਾਨੂੰ ਜਿਹੜੀ ਇਹਦੀ ਅਸਲ ਸੱਚਾਈ ਆ ਉਹਦੇ ਬਾਰੇ ਨਹੀਂ ਪਤਾ ਲੱਗਦਾ ਵੀ ਇਹ ਕਿਹੜੀ ਕਿਹੜੀਆਂ ਚੀਜ਼ਾਂ ਨਾਲ ਠੀਕ ਕਰਦੇ ਨੇ।
ਹੂੰ
ਇਹਦਾ ਜ਼ਿਆਦਾ ਰੋਲ ਬਾਈ ਨੇ ਇੱਕ ਬਹੁਤ ਵਧੀਆ ਗੱਲ ਕਰੀ ਹੈ, ਜਿਹੜੇ ਪੇਸ਼ੈਂਟ ਬੈੱਡ 'ਤੇ ਹੁੰਦੇ ਨੇ ਉਹਨਾਂ ਨੂੰ, ਜਿਵੇਂ ਵੀਰ ਹੋਰਾਂ ਨੇ ਜਾਂ ਮਾਤਾ ਜੀ ਨੇ ਪਹਿਲਾਂ ਦੱਸਿਆ ਵੀ ਹਾਂ ਇਹ ਐਕਸਰਸਾਈਜ਼ ਆਪਾਂ ਨੇ ਖੜ੍ਹ ਕੇ ਕਰਨੀ ਆ, ਬੈਠ ਕੇ ਕਰਨੀ ਆ ਜਾਂ ਲੇਟ ਕੇ ਕਰਨੀ ਆ, ਜਾਂ ਮੁੱਧਾ ਹੋਣਾ ਜਾਂ ਸਿੱਧਾ ਹੋਣਾ, ਉਵੇਂ ਨਹੀਂ ਕ- ਉਹ ਕਰਦੇ ਤਾਂ ਉਹ ਬੈਠੇ ਬੈਠੇ ਇੱਦਾਂ।
ਹੂੰ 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 ਬੈਠੇ ਬੈਠੇ, ਹਾਂ, ਲੇਟੇ ਲੇਟੇ ਵੀ ਕਰ ਸਕਦੇ, ਬੈਠੇ ਬੈਠੇ ਵੀ ਕਰ ਸਕਦੇ ਆ।
ਠੀਕ ਹੈ ਜੀ, ਠੀਕ ਠੀਕ।
ਆ ਇਸ ਤਰ੍ਹਾਂ ਕਰਕੇ ਇਹ ਜਿਹੜੀਆਂ ਨਾ ਅਗਨੀ ਹੁੰਦਾ ਨਾ,
ਹੁਣ ਹੂੰ ਹੁਣ ਇਹ ਇਹ ਦੱਸਣਗੇ ਤੁਹਾਨੂੰ ਮਾਤਾ ਜੀ ਇਹਦਾ ਵੀ ਇਹ ਕੀ ਕਦੇ ਕਿੱਥੇ ਕਿੱਥੇ ਕੰਮ ਆਉਂਦਾ ਵਾ
ਹਾਂਜੀ,
ਆ
ਠੀਕ ਆ।
ਇਹ ਰੇੜੂ ਜਿਹਾ।
ਇਹ ਜਿਹੜਾ ਨਾ
ਹਾਂਜੀ।
ਹੂੰ
ਇਹ ਰੀੜ੍ਹ ਦੀ ਹੱਡੀ ਵਾਸਤੇ।
ਅੱਛਾ, ਇਹ ਰੀੜ੍ਹ ਦੀ ਹੱਡੀ ਵਾਸਤੇ।
ਹੂੰ ਇੱਥੋਂ ਆਹ ਵੇਖੋ,
ਇਹ ਪਿੱਛੋਂ ਘੁੰਮ ਕੇ ਨਾ।
ਠੀਕ ਹੈ ਜੀ।
ਇਹਨੂੰ ਉਹ ਉੱਪਰੋਂ ਨੀਚੋਂ ਉੱਪਰ ਜਾਣਾ ਵਾ, ਚੰਗੀ ਤਰ੍ਹਾਂ ਦਬਾਉਣਾ ਹੁੰਦਾ ਵਾ।
ਇਹ
ਇਹ
ਹਾਂਜੀ ਹਾਂ।
ਇਹ ਦਬਾ ਦੇਣਾ
ਸਾਰੀ ਜਿਹੜੀ ਮੇਰੂਦੰਡ ਤੁਹਾਡੀ ਹੈ, ਮਣਕੇ ਆ ਤੇ ਲਾਗੇ ਚਾਗੇ ਜਿਹੜੀ ਮਾਸਪੇਸ਼ੀਆਂ ਨੇ,
ਸਰਵਾਈਕਲ,
ਹਾਂਜੀ।
ਸਰਵਾਈਕਲ ਤੱਕ
ਰੀੜ੍ਹ ਦੀ ਹੱਡੀ ਸਾਰੇ। ਫਿਰ ਆ ਜਿਹੜੇ ਨੇ, ਫਿਰ ਇਹ ਪਟਕੇ ਇਹਦੇ ਨਾਲ ਵੀ ਕਰ ਸਕਦੇ ਹਾਂ।
ਪੱਠੇ ਜਿਹੜੇ ਨੇ ਸਾਈਡਾਂ ਦੇ,
ਅੱਛਾ ਇਹ, ਅੱਛਾ ਇਹ ਵੀ ਇਹ ਵੀ ਇੱਥੇ ਫਿਰ।
ਇਹ ਹਾਂ ਇਹ ਇਹ ਵੱਡਾ ਥੋੜ੍ਹਾ ਯੰਤਰ
ਹਾਂ
ਠੀਕ ਹੈ ਜੀ।
ਹਾਂ। ਜਿਹੜੇ ਮੋਟੀਆਂ ਮੋਟੇ ਨੇ ਭੈਣ ਭਰਾ, ਉਹਨਾਂ ਵਾਸਤੇ ਵੱਡਾ ਯੰਤਰ,
ਹਾਂਜੀ ਹਾਂ।
ਇਹ
ਜਿਹੜੇ ਪਤਲੇ ਉਹ ਛੋਟਾ ਯੰਤਰ।
ਅੱਛਾ, ਠੀਕ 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 ਆ।
ਹੂੰ ਸਭ ਯੰਤਰ ਰੱਖਿਆ, ਵੱਡੇ ਵੱਡੇ ਹਥਿਆਰ ਰੱਖੇ ਮਾਤਾ ਨੇ।
ਹਾਂ ਆ ਦੱਸ।
ਹਾਂਜੀ ਹਾਂ।
ਮਾਤਾ ਕੋਲ ਬਹੁਤ ਸਾਰੇ ਪੇਸ਼ੈਂਟ ਆਉਂਦੇ ਆ ਨਾ, ਤੇ ਫਿਰ ਉਹ ਮਾਤਾ ਨੂੰ ਲਟਾ ਕੇ, ਜਿਨ੍ਹਾਂ ਦੇ ਪਾਸੇ ਕੰਮ ਨਹੀਂ ਕਰਦੇ, ਤੇ ਮਾਤਾ ਕੋਲ ਪੂਰੇ ਪੰਜਾਬ ਤੋਂ ਬਾਹਰੋਂ ਵੀ ਆਉਂਦੇ ਨੇ ਲੋਕ ਇਲਾਜ ਕਰਾਉਣ ਵਾਸਤੇ।
ਅੱਛਾ ਜੀ, ਠੀਕ ਆ। ਹਾਂ ਹਾਂ ਹਾਂ। ਠੀਕ ਹੈ ਜੀ, ਠੀਕ ਠੀਕ ਠੀਕ।
ਮਾਤਾ ਇੱਕ ਘੰਟਾ ਡੇਢ ਘੰਟਾ ਲਾਉਂਦੀ ਉਹਨਾਂ ਦੇ, ਤੇ ਉਹਨਾਂ ਦਾ ਇਹ ਯੰਤਰਾਂ ਨਾਲ ਇਲਾਜ ਕਰਦੀ ਮਾਤਾ, ਉਹ ਠੀਕ ਹੋ ਕੇ ਜਾਂਦੇ ਨੇ।
ਵਾਹ ਜੀ ਵਾਹ। ਠੀਕ ਆ।
ਫਿਰ ਇਸ ਤਰ੍ਹਾਂ ਇਸ ਤਰ੍ਹਾਂ ਹੀ ਦੂਜਾ, ਐਸੇ ਤਰ੍ਹਾਂ ਦੂਜੇ
ਹੁਣ ਇਹ ਜਿਹੜਾ ਯੰਤਰ ਆ, ਇਹ ਇਹ ਬੜਾ ਬੈਨੀਫਿਟ ਦਿੰਦਾ ਵਾ।
ਹਾਂਜੀ, ਇਹ ਇਹ ਬਾਈ ਜੀ ਕਿਵੇਂ ਛਾਏ?
ਪਾਸੇ।
ਇਹ ਤੁਸੀਂ ਆ ਤੁਹਾਨੂੰ ਕਰਕੇ ਦਿਖਾਉਂਦੇ ਨੇ, ਆਓ ਤੁਹਾਨੂੰ ਕਰਕੇ ਦਿਖਾਉਂਦੇ ਆ ਇਹਦਾ ਕੀ ਬੈਨੀਫਿਟ ਆ।
ਹਾਂ। ਅੱਛਾ ਜੀ। ਠੀਕ ਹੈ ਜੀ।
ਮਾਤਾ ਜੀ ਕਰਕੇ ਦਿਖਾਉਣਾ, ਤੁਹਾਨੂੰ ਆਪੇ ਫਰਕ ਲੱਗੇਗਾ ਇਹਦੇ ਨਾਲ।
ਅੱਛਾ ਜੀ।
ਸਿਰ ਤੇ ਜਦੋਂ ਨੱਪਦੇ ਆ ਨਾ, ਸਾਰਾ ਸਿਰ, ਕਹਿੰਦੇ ਅੱਧਾ ਸਿਰ ਦਰਦ ਰਹਿੰਦਾ ਵਾ, ਪੂਰਾ ਸਿਰ ਦਰਦ ਰਹਿੰਦਾ ਵਾ, ਇਹ ਸਿਰ ਵਾਸਤੇ ਪੁਆਇੰਟ ਨੇ ਪੂਰਾ।
ਹਾਂਜੀ ਹਾਂ। ਹਾਂ ਜੀ ਹਾਂ। ਠੀਕ ਹੈ ਜੀ।
ਇਹ ਨਾ ਸਿਰ ਬਿਲਕੁਲ ਹੌਲਾ ਹੋ ਜਾਂਦਾ ਵਾ ਦੋ ਚਾਰ ਮਿੰਟ 'ਚ।
ਠੀਕ ਹੈ ਜੀ। ਅ, ਠੀਕ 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 ਐ ਪੋਲਾ ਪੋਲਾ ਆਓ।
ਪੋਲਾ ਪੋਲਾ ਹਾਂ, ਰਗੜਨਾ ਹੁੰਦਾ, ਮਸਾਜ ਹੋ ਜਾਂਦੀ
ਹੂੰ ਹਾਂ,
ਹਾਂ।
ਸਿਰ ਦੀ ਚੰਗੀ ਤਰ੍ਹਾਂ।
ਦਬਾ ਦੇਣਾ ਥੋੜ੍ਹਾ ਬਹੁਤਾ,
ਹਾਂਜੀ ਹਾਂ।
ਹੂੰ
ਜਿਹੜਾ ਮਤਲਬ ਪ੍ਰੈਸ਼ਰ ਚੱਲੇ ਖੂਨ ਦਾ।
ਠੀਕ ਹੈ ਜੀ।
ਹਾਂ
ਵਾਹ ਜੀ ਵਾਹ ਵਾਹ ਵਾਹ।
ਹੂੰ
ਜਿਵੇਂ ਉਹ ਮਾਲਸ਼ ਕਰਦੇ ਆ ਨਾ ਆਪਾਂ ਐ ਕਰ ਕਰਕੇ ਆਹ ਚੀਜ਼ ਉਹ
ਹਾਂ, ਹੱਥਾਂ ਨਾਲ, ਹਾਂ
ਆਹ ਆਹ
ਉਹ
ਉਹ ਨਾ
ਉਹ ਇਹ ਚੀਜ਼ ਹੁੰਦੀ ਹੈ।
ਠੀਕ ਆ। ਠੀਕ ਹੈ ਜੀ, ਠੀਕ ਹੈ।
ਆਹ ਨਾੜ ਇੱਥੇ ਹੁੰਦੀ, ਇਹ ਨਾੜ ਇੱਥੇ ਨਾੜ ਜਿਹੜੀ ਹੈ ਨਾ, ਇਹਦਾ ਖੂਨ ਦਾ ਇੱਥੋਂ ਰੁਕਦੀ ਹੈ ਨਾ, ਇਹਦੇ ਨਾਲ ਗੈਸ ਨਿਕਲ ਜਾਂਦੀ ਫਿਰ।
ਹਾਂਜੀ ਹਾਂ। ਹਾਂਜੀ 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 ਹਾਂਜੀ, ਆਹ ਚੀਜ਼ ਦੇ ਪਿੱਛੋਂ ਆ ਗਿਆ ਜੀ।
ਹਾਂ, ਇਸ ਤਰ੍ਹਾਂ ਹੱਥਾਂ ਨਾਲ ਵੀ ਅਸੀਂ ਇਹ ਦਬਾ ਦਿੰਦੇ ਹਾਂ, ਇਹਨਾਂ ਤੇ ਘੱਟ ਕਰਨੇ ਹਾਂ ਇਸ ਤਰ੍ਹਾਂ ਕਰਕੇ ਇਹ ਇਹ
ਹਾਂਜੀ ਹਾਂ ਹਾਂ। ਹਾਂ ਜੀ ਹਾਂ, ਵਾਹ ਜੀ।
ਇੱਦਾਂ ਮਾਤਾ ਜੀ ਉਹਨਾਂ ਦਾ ਟਰੀਟਮੈਂਟ ਕਰਦੇ ਆ।
ਅੱਛਾ
ਜਿਨ੍ਹਾਂ
ਫਿਰ ਇਸ ਤਰ੍ਹਾਂ
ਜੀ।
ਨੂੰ ਬਹੁਤ ਸਾਰਾ ਸਰਵਾਈਕਲ ਰਹਿੰਦੀ ਏ,
ਇਹ ਇਸ ਤਰ੍ਹਾਂ
ਹਾਂਜੀ ਹਾਂ।
ਦਰਦ ਰਹਿੰਦੀ ਏ, ਫਿਰ ਮਾਤਾ ਜੀ ਘੰਟਾ ਲਾਉਂਦੇ ਉਹਨਾਂ ਲੰਮੇ ਪਾ ਕੇ ਬਿਠਾ ਕੇ ਇਹ
ਹਾਂਜੀ ਹਾਂ।
ਇਸ ਤਰ੍ਹਾਂ ਫਿਰ ਇਹ
ਕਰਦੇ ਸਾਰਾ ਟਰੀਟਮੈਂਟ।
ਬੰਦ ਕਰ ਦੇਣਾ, ਠੀਕ ਹੈ ਜੀ।
ਇਹ ਚੀਜ਼ਾਂ ਕਰਦੇ ਹਾਂ ਤੇ ਇਹਦੇ ਨਾਲ ਫਿਰ ਇਹ ਜਿਹੜੀਆਂ ਚੀਜ਼ਾਂ ਇਸ ਤਰ੍ਹਾਂ ਇਹ ਪੁਆਇੰਟ ਦਬਾ ਦਿੰਦੇ
ਹਾਂਜੀ ਹਾਂ।
ਸਾਰੇ ਪੁਆਇੰਟ ਨੇ।
ਹਾਂ।
ਠੀਕ ਆ।
ਹਾਂ, ਫਿਰ ਆਹ ਹਾਂ, ਫਿਰ ਇਹ ਇੱਥੋਂ ਇਹ ਇਹ ਚੀਜ਼ਾਂ ਪੁਆਇੰਟ ਦਬਾ ਦਿੰਦੇ ਹਾਂ।
ਵਾਹ ਜੀ ਵਾਹ।
ਉਹ ਜਿਹੜੇ ਪੇਸ਼ੈਂਟ
ਫਿਰ ਇਸ ਤਰ੍ਹਾਂ ਆਹ
ਹਾਂਜੀ ਹਾਂ।
ਬਹੁਤੇ ਹੁੰਦੇ ਨੇ ਵਿਚਾਰੇ, ਪਿੰਡਾਂ 'ਚ ਹੁੰਦੇ ਲੋਕ।
ਇਹ ਫਿਰ ਨਾੜਾਂ ਜਿਹੜੀਆਂ ਨਾ ਇੱਥੇ ਗੁੱਛੇ ਬੱਝ ਜਾਂਦੇ, ਖੁੱਲ੍ਹ ਜਾਂਦੀਆਂ ਨੇ।
ਹਾਂਜੀ ਹਾਂ ਹਾਂ, ਜਿਹੜੀ ਜਿਹਦੇ ਆਪਾਂ ਕਹਿੰਦੇ ਨੇ ਵੀ ਆਹ ਟੌਂਸਰ ਜੇ ਬਣ ਗਏ, ਉਹ
ਹਾਂ ਆਹ
ਹਾਂ, ਉਹ ਉਹ ਉਹ
ਸਾ
ਹਾਂ ਹਾਂ
ਵੀ ਕਰਦੇ ਇੱਦਾਂ।
ਉਹ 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 ਸਾਰੀ ਚੀਜ਼ਾਂ ਦੇ।
ਹਾਂ, ਇਹ ਇਹ ਸਾਰੇ ਪੁਆਇੰਟ ਨੇ ਮਾਤਾ ਜੀ ਕੋਲ।
ਅਰੇ
ਠੀਕ ਆ।
ਇਹ ਰੋਗੀਆਂ ਵਾਸਤੇ ਮਾਤਾ ਜੀ ਇਹ ਅਭਿਆਸ ਕਰਾਉਂਦੇ ਉਹਨਾਂ ਨੂੰ, ਜਿਹੜੇ ਕਿ ਯੋਗ ਨਹੀਂ ਕਰ ਸਕਦੇ, ਉਹਨਾਂ ਫਿਰ ਮਾਤਾ ਜੀ ਇਹ ਅਭਿਆਸ ਨਾਲ ਠੀਕ ਕਰਦੇ ਉਹਨਾਂ ਨੂੰ।
ਠੀਕ ਆ। ਹਾਂਜੀ ਹਾਂਜੀ ਹਾਂਜੀ।
ਇੱਕ ਪੇਸ਼ੈਂਟ ਨੂੰ ਇੱਕ ਘੰਟਾ ਲੱਗੇ, ਡੇਢ ਘੰਟਾ ਲਾਉਂਦੇ ਨੇ।
ਵਾਹ ਜੀ।
ਹਾਂ।
ਇੱਕ ਘੰਟਾ ਡੇਢ ਵੀ, ਕਈ ਦੋ ਦੋ ਘੰਟੇ ਲਵਾਉਂਦੇ ਨੇ।
ਇਹ ਕੋਈ ਪੇਸ਼ੈਂਟ
ਜਿਹੜਾ ਬਹੁਤਾ ਨੁਕਸ ਹੈ ਨਾ, ਉਹਨੂੰ ਦੋ ਦੋ ਘੰਟੇ, ਤਿੰਨ ਤਿੰਨ ਘੰਟੇ।
ਠੀਕ ਹੈ।
ਜਿਹਨੂੰ
ਆਹ ਕਰਕੇ।
ਇਹ ਸਾਰਾ ਕਰਕੇ ਦਿਖਾ ਰਹੇ ਨੇ, ਜਿੰਨੇ ਵੀ ਸਾਰਾ ਸਮਾਨ ਪਿਆ ਨਾ ਉਰੇ, ਇਹ ਮਾਤਾ
ਸ਼ੂਗਰ ਹੈ ਉਹਨੂੰ।
ਇਹ ਵੀ ਕਰ ਦੋ, ਇਹ ਕਰਦੇ, ਇਹ ਦੱਸ ਦੋ ਕੀ ਕਰਦੇ ਦਾ।
ਹਾਂਜੀ, ਇਹ ਸਾਰਾ ਕਰਕੇ ਦਿਖਾ ਰਹੇ ਨੇ, ਅਸੀਂ ਇੱਕ ਪ੍ਰੈਕਟੀਕਲ ਦਿਖਾ ਰਹੇ ਹਾਂ ਤੁਹਾਨੂੰ ਵੀ ਇਹ ਕਿਵੇਂ ਇੱਕ ਵਰਤੋਂ ਵਿੱਚ ਆਉਂਦੇ ਨੇ।
ਇਹ ਆਪੇ ਤਾਂ ਅਸੀਂ ਇਸ ਤਰ੍ਹਾਂ ਕਰਕੇ ਵੀ ਬਹਿ ਸਕਦੇ ਹਾਂ ਨਾ ਆਪੇ।
ਅੱਛਾ ਜੀ।
ਜਿਹੜਾ ਕਰ ਕੇ ਸਕਦਾ ਇਸ ਤਰ੍ਹਾਂ ਬਹਿ ਸਕਦਾ, ਜਿਹੜਾ ਬਹੁਤਾ ਨਹੀਂ ਉਹ ਇਸ ਤਰ੍ਹਾਂ ਥੋੜਾ ਥੋੜਾ ਦਬਾ ਦੇਵੇ ਇਸ ਤਰ੍ਹਾਂ।
ਤੁਸੀਂ ਕਰਕੇ।
ਅੱਛਾ ਜੀ।
ਹਾਂ, ਨਹੀਂ ਨਹੀਂ।
ਤੇ ਇਸ ਤਰ੍ਹਾਂ ਥੋੜਾ ਥੋੜਾ ਦੇ।
ਹੁਣ ਬਾਈ ਜੀ ਜੀਨ ਪਾਈ ਹੋਈ ਹੈ, ਜੀਨ ਕਰਕੇ ਥੋੜਾ ਜਿਹਾ ਪੰਗਾ ਏ।
ਫਿਰ ਇਹਨੂੰ
ਵਾਹ ਜੀ ਵਾਹ, ਅੱਛਾ।
ਹੈਂ ਇਹ ਨਾੜਾਂ ਨਸਾਂ ਜਿਹੜੀਆਂ ਖੁੱਲ ਜਾਂਦੀਆਂ ਆਹ ਨਸਾਂ ਖੁੱਲ ਜਾਂਦੀਆਂ ਨਾ, ਵੇਖ।
ਪਾਓ ਭਾਰ ਪੈਂਦਾ। ਮਾਤਾ ਬਹਿ ਗਈ ਆ ਨਾ।
ਹਾਂ ਜੀ, ਠੀਕ।
ਜਿਹੜਾ ਮਰਜ਼ੀ ਬਹਿ ਜਾ।
ਠੀਕ ਹੈ।
ਇਹ ਪਤਾ ਲੱਗਾ ਇਹ ਯਾਦ ਮੁਸ਼ਕਿਲ ਨਹੀਂ ਹੁੰਦਾ।
ਫਿਰ ਇਹ ਜਿਹੜੀ ਚੀਜ਼ ਹੈ ਨਾ, ਮੈਂ ਇਸ ਤਰ੍ਹਾਂ ਕਰਕੇ ਨਾ, ਇਸ ਤਰ੍ਹਾਂ, ਇਸ ਤਰ੍ਹਾਂ।
ਹਾਂ। ਇਹਦੇ ਖੱਲੀਆਂ ਪਈਆਂ ਜਿਹੜੀਆਂ ਖੱਲੀਆਂ ਨੂੰ ਤੋੜਨ ਵਾਸਤੇ।
ਖੱਲੀਆਂ ਜਿਹੜੀਆਂ ਪਈਆਂ ਫਿਰ ਇਹ ਸਾਈਡ ਤੇ ਪਈਆਂ ਹੁੰਦੀਆਂ ਨੇ।
ਜੰਮ ਗਈਆਂ ਖੱਲੀਆਂ।
ਠੀਕ ਆ, ਠੀਕ ਠੀਕ।
ਇਹ ਸਾਈਡ ਤੇ ਇਸ ਤਰ੍ਹਾਂ।
ਛੱਲੀ ਬਣ ਜਾਂਦੀ ਹੈ ਪੱਟਾਂ ਤੇ।
ਇਹਨਾਂ ਖੱਲੀਆਂ ਨਾਲ ਹਾਂ, ਉਹਨੂੰ ਇਹ ਖੱਲੀਆਂ।
ਉਹਨੂੰ ਤੋੜਨ ਵਾਸਤੇ ਆ। ਜਿੱਦਾਂ ਥੋੜੇ ਥੋੜੀ ਨਾਲ ਤੋੜਦੇ ਕੋਈ ਚੀਜ਼, ਇਹ ਇਹ ਤੋੜਨਾ ਥੋੜੇ ਬਣਾਏ ਆ।
ਇਸ ਤਰ੍ਹਾਂ ਹੀ ਇਹ ਜਿਹੜੇ।